ਮੋਟਰਸਾਈਕਲ ਆ ਉਪ ਜੇਤੂ ਦੇ ਲਈ ਸਰਦਾਰ ਤੀਰ ਸਿੰਘ ਜੀ ਕੈਨੇਡਾ ਪੁੱਤਰ।
ਬੱਲੇ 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 ਬੱਲੇ।
ਆਓ ਆਓ।
ਗੁਰਮੁਖ ਸਿੰਘ ਜੀ ਖਹਿਰਾ, ਬਹੁਤ ਬਹੁਤ ਧੰਨਵਾਦ ਹੈ। ਮੰਗਾ ਕਲਸੀ ਪੰਚ ਜੀ, ਸਰਦਾਰ ਹਰਮੇਸ਼ ਲਾਲ ਜੀ ਪੰਚ ਸਾਹਿਬ, ਸਰਦਾਰ ਵਰਿੰਦਰ ਸਿੰਘ ਜੀ ਪੰਚ ਸਾਹਿਬ, ਸਰਦਾਰ ਸੁਖਜਿੰਦਰ ਸਿੰਘ ਜੀ ਪੰਚ ਸਾਹਿਬ, ਭੈਣ ਬੀਬੀ ਮਨਜੀਤ ਕੌਰ ਪੰਚ ਜੀ ਤੇ ਬੀਬੀ ਕਮਲਾ ਰਾਣੀ।
ਦੋਨੇ ਜੀਤੇ ਰੁੜਕਿਆਂ ਵਾਲੇ ਵੀ ਪੁੱਜੇ, ਉਹਨਾਂ ਦਾ ਵੀ ਧੰਨਵਾਦ ਹੈ। 19 ਤਰੀਕ ਨੂੰ ਥੇਹ ਦੇ ਵਿੱਚ ਵੱਡਾ chinj mela ਹੋਣ ਜਾ ਰਿਹਾ, ਜਿਹਦੇ ਵਿੱਚ ਕਹਿੰਦੇ ਜੱਸਾ ਪਹਿਲਵਾਨ ਜੀ ਪੱਟੀ ਦੀ kushti ਹੋਵੇ ਤੇ ਸਵਾਦ ਵੱਡਾ ਹੋਊ। ਪਰ ਸਾਹਮਣੇ ਕਹਿੰਦੇ ਅੱਜ ਖਹਿਰਿਆਂ ਦਾ ਵੱਡਾ chinj mela, ਮੇਡਾ ਵਾਲਾ ਬਿੱਟੂ ਸੱਦੇ ਪੱਤਰ ਲਾ ਰਿਹਾ।
ਰੱਜ ਦੀਆਂ ਕੁਸ਼ਤੀਆਂ ਵਧੀਆ ਲੱਗੀਆਂ ਐ। ਇੱਕ ਵਾਰੀ ਛਿੰਝ ਕਮੇਟੀ ਦੇ ਨਾਤੇ ਤਾੜੀ ਲਾ ਦਈਏ ਵੱਡੀ ਸਾਰੀ। ਸ਼ਾਬਾਸ਼, ਸ਼ਾਬਾਸ਼।
ਲਓ ਸਾਹਮਣੇ ਕਹਿੰਦੇ ਵੱਡੀ kushti ਦੋਨਾਂ ਮੱਲਾਂ ਦੇ ਦਰਮਿਆਨ, ਨੀਲੇ ਰੰਗ ਦੀ ਗੇਂਦ ਦੇ ਵਿੱਚ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ। ਥੋੜੇ ਦਿਨ ਪਹਿਲਾਂ ਕਹਿੰਦੇ ਰੂਪਵਾਲ ਦੀ ਧਰਤੀ ਦੇ ਵਿੱਚ ਥਾਰ ਗੱਡੀ ਤੇ kushti ਹੋਈ ਤੇ ਗੱਲਾਂ ਸਮੇਂ ਦੀਆਂ ਹੋਈਆਂ। ਅੱਜ ਕਹਿੰਦੇ ਗੱਲਾਂ ਬੁਲਟਾਂ ਤੇ ਸਪਲੈਂਡਰ ਦੀਆਂ ਹੋਣਗੀਆਂ ਤੇ ਸਾਹਮਣੇ ਦੇਖਾਂਗੇ kushti ਵੱਡੇ ਪੱਧਰ ਤੇ ਚੱਲ ਰਹੀ ਹੈ। ਸਾਰੇ ਵੀਰ ਬਾਹਰਲੇ ਪਾਸੇ ਆ ਜੀ ਆਪਾਂ ਕਿ ਰੁੰਡ ਤੇ ਮਰੁੰਡ ਜਿਹੜੇ ਰੁੱਖ ਹੋ ਗਏ, ਉਹਨਾਂ ਉੱਤੇ ਪਾਉਂਦੇ ਨਾ ਪਰਿੰਦੇ ਆਲ੍ਹਣੇ, ਜਿਹੜੇ ਰੱਖੇ ਨੇ ਸਾਂਭ ਕੇ ਸਰੀਰ ਮਿੱਤਰੋ, ਦੱਸੋ ਕਾਹਨੂੰ ਚਿੰਤਾ ਵਿੱਚ ਗਾਲਣੇ। ਮੇਰੇ ਨਾਲੋਂ ਵੱਧ ਗੁਆਂਢੀ ਕੋਲ ਆ, ਹਰ ਵੇਲੇ ਰਹਿੰਦੀ ਆ ਸ਼ਿਕਾਇਤ ਰੱਬ ਦੇ। ਚੱਲਦਾ ਜੇ ਹੁੰਦਾ ਬੱਸ ਬੰਦੇ ਦਾ, ਉਹ ਕੀਤੀ ਹੁੰਦੀ ਹਰ ਰੋਜ਼ ਪੰਚਾਇਤ ਰੱਬ ਦੇ। ਬਾਹਲਿਆਂ ਦੇ ਨਾਲੋਂ ਤੂੰ ਚੰਗਾ ਹੈ ਸੰਧੂਆ, ਹੋ ਕੇ ਪੋਜ਼ਿਟਿਵ ਸ਼ੁਕਰ ਮਨਾਈਦਾ। ਜੇ ਅੰਗ ਪੈਰ ਸਾਫ਼ ਤੇ ਹੋਰ ਦੱਸੋ ਚੜ੍ਹਨ ਲਈ ਬੰਝ ਚਾਹੀਦਾ। ਰੱਬ ਨੂੰ ਉਲਾਂਭੇ ਦੇਣ ਵਾਲਿਆ ਲੋਕ ਡਾਢੇ ਸੋਚ ਵਿਚਾਰ ਲਈਂ, ਜ਼ਿੰਦਗੀ ਜਿਊਣੀ ਤੈਨੂੰ ਔਖੀ ਲੱਗਦੀ, ਉਹ ਜਾ ਕੇ ਹਸਪਤਾਲ ਗੇੜਾ ਮਾਰ ਲਈਂ। ਪਰ ਸਾਹਮਣੇ ਕਹਿੰਦੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਉਮੇਸ਼ ਪਹਿਲਵਾਨ ਜੀ ਮਥੁਰਾ, ਅਖਾੜਾ ਨੀਲੂ ਲਾਡਪੁਰ, ਦੋਨਾਂ ਮੱਲਾਂ ਦੇ ਦਰਮਿਆਨ ਅੱਜ ਦੀ ਇਹ ਵੱਡੀ kushti ਤੇ ਆਹ kushti ਨੂੰ ਮਾਣ ਤੇ ਸਨਮਾਨ ਸਵਰਗਵਾਸੀ ਸਰਦਾਰ ਮਹਿੰਗਾ ਸਿੰਘ ਜੀ ਬਾਰੀਆ, ਉਹਨਾਂ ਦੇ ਪੁੱਤਰ ਰਵਿੰਦਰ ਸਿੰਘ ਜੀ ਰਵੀ ਆਸਟ੍ਰੇਲੀਆ, ਜਿਨ੍ਹਾਂ ਵੱਲੋਂ ਬੁਲਟ ਮੋਟਰਸਾਈਕਲ ਆ ਉਪ ਜੇਤੂ ਦੇ ਲਈ ਸਰਦਾਰ ਤੀਰ ਸਿੰਘ ਜੀ ਕੈਨੇਡਾ ਪੁੱਤਰ।
ਬੱਲੇ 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 ਬੱਲੇ।
ਆਓ ਆਓ। ਲਓ ਜੇ kushti ਦਾ ਸਵਾਦ ਆ, ਤਾੜੀ ਮਾਰ ਦਿਓ।
ਭਾਈ ਤਾੜੀ ਤੂੜੀ ਮਾਰ ਦਿਓ ਦਰਸ਼ਕੋ, ਤਾੜੀ ਮਾਰ ਦਿਓ ਤਾੜੀ। ਭਾਈ, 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 ਇੱਕ ਮਿੰਟ।
ਭਾਈ, ਬਹਿ ਜਾ, ਬਹਿ ਜਾ, ਬਹਿ ਜਾ।
ਭਾਈ, ਇੱਕ ਮਿੰਟ ਦੇ ਯਾਰ।
ਏਦਾਂ ਨਾ ਕਰੋ।
ਉਹ ਸਾਊਂਡ ਵਾਲਿਓ।
ਹਾਂਜੀ, ਕਰਮਜੀਤ ਜੀ, ਕਹੋ।
ਇੱਕ ਮਿੰਟ ਮਾਈਕ ਦਿਓ ਮੇਰਾ ਵੀਰ। ਭਾਈ, ਬਾਹਰੋਂ ਕੋਈ ਨਾ ਵਿੱਚ ਆਵੇ।
ਯਾਰ, ਸਾਰੇ, ਸਾਰੇ ਡਿਸਪਲਿਨ ਨਹੀਂ ਚੰਗਾ ਲੱਗਦਾ।
ਓ ਵੀਰ ਮੇਰੇ ਬਾਹਰ ਬਹਿ ਜਾਓ, ਇੱਕ ਮਿੰਟ, ਏਦਾਂ ਨਾ ਕਰੋ, ਉਹਦਾ ਕੀ ਫਾਇਦਾ ਵੰਡ ਕਰਾਉਣੀ ਪਊ। ਤੁਸੀਂ ਵੀਰ ਮੇਰਾ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਕੇ ਦੇਖੋ।
ਬਈ ਬਾਹਰਲੇ ਪਾਸੇ ਸਾਰੇ ਵੀਰ।
ਬਾਈ ਸਾਰੇ ਬਹਿ ਜਾਓ, ਏਦਾਂ ਨਾ ਕਰੋ, ਦੇਖੋ ਲਾਈਵ ਦੇ ਵਿੱਚ ਨਹੀਂ ਆ ਰਿਹਾ, ਨਹੀਂ ਚੰਗਾ ਲੱਗਦਾ
ਬਈ ਇੱਕ ਮਿੰਟ ਦਿਓ ਮੇਰੇ ਭਰਾ, ਬਈ ਬੇਨਤੀ ਹੈ ਥੋੜਾ ਜਿਹਾ ਸਾਰੇ ਵੀਰ ਪਿੱਛੇ ਪਿੱਛੇ ਕਰਾਓ। ਪਰ ਸਾਹਮਣੇ ਕਹਿੰਦੇ ਵੱਡੀ ਕੁਸ਼ਤੀ ਉੱਪਰਲੇ ਪਾਸੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ। ਇੱਕ ਮਿੰਟ ਤਾਂ ਭਾਵੇਂ ਪੂਰੀ ਹਿਲਾ ਕੇ ਰੱਖ ਦਿੱਤੀ ਹੈ ਸਾਰੀ ਗਰਾਊਂਡ, ਜੇ ਮੁੰਡਿਆਂ ਦੀ ਕੁਸ਼ਤੀ ਵਧੀਆ ਲੱਗ ਰਹੀ।
ਯਾਰ। ਬਹਿ ਜਾਓ, ਬਹਿ ਜਾਓ, ਬਹਿ ਜਾਓ।
ਬਾਈ ਸਾਹਮਣੇ ਆ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਨਾਲ ਉਮੇਸ਼ ਪਹਿਲਵਾਨ ਜੀ ਮਥੁਰਾ ਖਾਣਾ ਨੀਲੂ ਲਾਲਪੁਰ ਉਹਦੇ ਪਿੱਛੇ ਪਿੱਛੇ।
ਬਾਈ ਯਾਰ, ਬਾਈ ਕਲੀਅਰ ਕਰ ਦੋ ਯਾਰ, ਬੇਨਤੀਆਂ ਭਰਾ ਬਣ ਕੇ। ਇਹ ਤੁਹਾਡੇ ਲਈ ਉਹ ਕਰਾਈਆਂ ਛਿੰਝ ਕੁਸ਼ਤੀ ਲੈ ਕੀ ਸੱਪ ਕੱਢ ਕੇ ਲਿਆਂਦੇ ਨੇ ਅੱਜ।
ਹੈਲੋ ਬਾਈ ਜੀ, ਇੱਕ ਮਿੰਟ ਸਾਨੂੰ ਟਾਈਮ ਦਿਓ, ਅਸੀਂ ਬਿਠਾ ਲੈਣੇ ਆ ਮੇਰੇ ਭਰਾ। ਜੇ ਅਸੀਂ ਬਿਠਾ ਲਓ ਯਾਰ, ਸਾਰਿਆਂ ਨੂੰ ਬਿਠਾ ਲਓ ਮੇਰੇ ਭਰਾ, ਸਾਰਿਆਂ ਨੂੰ ਮੇਰੇ ਵੀਰ ਬਿਠਾਈਏ ਜੀ। ਹੁਣ ਤਾਂ ਕੁਸ਼ਤੀ ਕਹਿੰਦੇ
ਚਲੋ ਆ ਕੇ ਕੋਈ ਬੜੀ ਗੱਲ ਨਹੀਂ, ਪਰ ਬਹਿ ਜਾਓ।
ਬਹਿ ਜਾਓ ਮੇਰੇ ਵੀਰ,
ਲਾਈਵ ਵਾਲੇ ਵੀ ਉਹਨਾਂ ਨੂੰ ਦਿਖਾਣ ਦਿਓ, ਲਾਈਵ ਦੁਨੀਆ।
ਬਹਿ ਜਾਓ ਮੇਰੇ ਵੀਰ, ਠਹਿਰ ਕੇ ਆਨੰਦ ਮਾਣੀਏ। ਆਹ ਸਾਹਮਣੇ ਕਹਿੰਦੇ ਪ੍ਰਿਤਪਾਲ ਪਹਿਲਵਾਨ ਜੀ ਫਗਵਾੜਾ ਤੇ ਕੁਸ਼ਤੀ ਫੇਰ।
ਸ਼ਾਬਾਸ਼ ਸ਼ਾਬਾਸ਼,
ਬਹਿ ਜਾਓ ਯਾਰ।
ਭਾਈ ਜ਼ੋਰ ਲੱਗਾ ਹੋਇਆ, ਕੁਸ਼ਤੀ ਬੜੀ ਵਧੀਆ ਚੱਲਦੀ ਹੈ।
ਆਓ ਸਾਹਮਣੇ, ਆਓ ਸਾਹਮਣੇ ਸਿਰਾ ਹੋਇਆ ਪਿਆ।
ਦੇਖੋ ਦੇਖੋ ਦੇਖੋ, ਨਹੀਂ ਚੰਗਾ ਲੱਗਦਾ ਭਾਈ। ਇੱਕ ਵਾਰ ਕਰਮਜੀਤ ਜੀ ਸਾਰੇ ਬਾਹਰ ਕਰ ਦਿਓ, ਨਹੀਂ ਚੰਗਾ ਲੱਗਦਾ
ਬਈ ਪਿੱਛੇ ਪਿੱਛੇ ਹੋ ਜਾਓ, ਪਿੱਛੇ ਪਿੱਛੇ ਹੋ ਜਾਓ ਭਰਾ, ਪਿੱਛੇ ਪਿੱਛੇ ਹੋ ਜਾਓ ਸਾਰੇ, ਸਾਰੇ ਪਿੱਛੇ ਪਿੱਛੇ ਹੋ ਜਾਓ।
ਭਾਈ। ਪ੍ਰਬੰਧਕਾਂ ਨੂੰ ਬੇਨਤੀ ਵੀ ਬੰਦ ਕਰ ਦਿਓ ਵੀਰ। ਕਰਮਜੀਤ ਜੀ, ਆਪ ਕਮੇਟੀ ਖੜੀ ਹੈ ਮੇਰੇ ਕੋਲ, ਕਹਿੰਦੀ ਵੀ ਜਾਂ ਕਹਿੰਦੇ ਬੰਦ ਕਰਾ ਦਿਓ, ਸਾਰੇ ਪਿੱਛੇ ਕਰ ਦਿਓ, ਫਿਰ ਕੁਸ਼ਤੀ ਸ਼ੁਰੂ ਕਰਾ ਦਿਓ।
ਹੋ ਜਾਓ ਪਿੱਛੇ ਪਿੱਛੇ, ਬਈ ਪਿੱਛੇ ਪਿੱਛੇ ਹੋ ਜਾਓ ਸਾਰੇ। ਲਾਲ ਸਾਹਿਬ ਜੀ ਫਗਵਾੜਾ ਤੇ ਉਮੇਸ਼ ਹੋ ਗਈ ਬੱਲੇ ਬੱਲੇ, ਸਾਹਮਣੇ ਕੁਸ਼ਤੀ। ਆਹ ਸਿਰਾ ਹੋਇਆ ਪਿਆ ਬਈ, ਹੋ ਜਾਓ ਪਿੱਛੇ ਪਿੱਛੇ, ਬਈ ਪਿੱਛੇ ਪਿੱਛੇ ਕਰਾਓ ਸਾਰਿਆਂ ਨੂੰ, ਥੋੜਾ ਥੋੜਾ ਪਿੱਛੇ ਕਰਾਓ ਬਲਵੀਰ, ਪਿੱਛੇ ਕਰਾ, ਪਿੱਛੇ ਪਿੱਛੇ ਕਰਾਓ ਬਲਵੀਰ, ਬਲਵੀਰ ਕੋਲ ਪਿੱਛੇ ਪਿੱਛੇ ਕਰਾਓ ਸਾਰਿਆਂ। ਬਹੁਤ ਵਧੀਆ ਕੁਸ਼ਤੀ।
ਕਮੇਟੀ ਕਹਿੰਦੀ ਦਾਖਲੀ ਦਵਾ ਦਾਂਗੇ, ਪਰ ਇਹ ਲੋਕਾਂ ਨੂੰ ਪਿੱਛੇ ਆ ਜਾਓ, ਉਹੀ ਟਾਈਮ ਪਰ ਕੁਸ਼ਤੀ ਸ਼ੁਰੂ ਕਰਾ ਲਓ, ਕਹਿੰਦੇ ਲੋਕਾਂ ਨੂੰ ਪਿੱਛੇ ਕਰ ਦਿਓ। ਕਰਦੇ ਜਿਵੇਂ ਇਸ ਤਰ੍ਹਾਂ ਨਾ ਕਰੋ।
ਸਾਹਮਣੇ ਸਾਹਮਣੇ, ਆਹ ਸਾਹਮਣੇ ਕੁਸ਼ਤੀ ਵੱਡੀ ਕੁਸ਼ਤੀ। ਆਹ ਪ੍ਰਿਤਪਾਲ ਪਹਿਲਵਾਨ ਫਗਵਾੜਾ ਤੇ ਨਾਲ ਉਹ ਕਰਾ ਵੀ ਲਾਈਵ ਤੇ ਕੁਛ ਨਹੀਂ ਦਿਖ ਰਿਹਾ ਯਾਰ, ਕੁਸ਼ਤੀ ਚਾਹੇ ਬੰਦ ਕਰਵਾ ਕੇ ਇੱਧਰ ਲਾਈਵ ਦੇ ਸਾਹਮਣੇ ਲਵਾ। ਦੇਖੋ, ਲਾਈਵ ਦੇ ਵਿੱਚ ਮੋਟਰਸਾਈਕਲ।
ਪ੍ਰਿਤਪਾਲ ਫਗਵਾੜੇ ਵਾਲਾ ਲੈਂਦਾ ਫੁੱਲ ਨਜ਼ਾਰੇ ਬਈ, ਛਿੰਝਾਂ ਦੇ ਵਿੱਚ ਘੁਲਦੇ ਟੱਪ ਦੇ ਮੱਲ ਨੇ ਸਾਰੇ ਬਈ, ਦੰਗਲਾਂ ਦੇ ਵਿੱਚ ਘੁਲਦੇ ਟੱਪ ਦੇ ਮੱਲ ਨੇ ਸਾਰੇ ਬਈ।
ਆਓ ਤਾੜੀ ਮਾਰ ਦਿਓ ਜ਼ੋਰਦਾਰ ਪ੍ਰਿਤਪਾਲ।
ਢੋਲ ਵਾਲੇ ਵੀਰੋ, ਮਾਰੋ ਜ਼ੋਰਦਾਰ ਤਾੜੀ। ਜੈਕਾਰਾ ਲੱਖ ਦਾਤਾ ਲਾਲਾਂ ਵਾਲੇ ਪੀਰ ਜੀ ਮਹਾਰਾਜ ਜੀ ਦਾ।